ਫੈਸਲਾ ਕਰੀ ਗਿਆਨ ਵੇ ਲਾਲੋ। ਹੁਣ ਧੁਰ ਕੀ ਬਾਣੀ ਦਾ ਭਾਵ ਕੀ ਹੈ, ਜਿਹਨੂੰ ਅਸੀਂ ਸੌਖਾ ਜਿਹਾ ਕਹਿੰਦੇ ਸੱਚਖੰਡ ਵਸੈ
ਨਿਰੰਕਾਰ,
ਜਿੱਥੇ ਸੱਚਖੰਡ ਵਿੱਚ ਵਾਹਿਗੁਰੂ ਵਸਦਾ। ਤੇ ਸੱਚਖੰਡ ਦੇ ਵਿੱਚ ਉਹੀ ਵਸ ਸਕਦਾ ਹੈ ਜਿਹੜਾ ਸੱਚ ਨਾਲ ਜੁੜ ਗਿਆ। ਜਿਹੜਾ ਬੰਦਾ ਜਿਉਂਦੇ ਜੀ ਸੱਚ ਨਾਲ ਜੁੜਿਆ ਹੀ ਨਹੀਂ। ਅੱਜ ਕੱਲ੍ਹ ਕੀ ਕਰਦੇ ਆ, ਮਰਨ ਤੋਂ ਬਾਅਦ ਕਹਿ ਦਿੰਦੇ ਸੱਚਖੰਡ ਵਾਸੀ। ਕਮਾਲ ਹੋ ਗਈ ਗੱਲ। ਸੱਚਖੰਡ ਵਾਸੀ ਉਹ ਹੁੰਦੇ ਜਿਹੜੇ ਜਿਉਂਦੇ ਜੀ ਸੱਚ ਨਾਲ ਜੁੜਨ। ਤੇ ਜਿਹਨੇ ਜਿਉਂਦੇ ਜੀ ਸੱਚ ਵਾਹਿਗੁਰੂ ਦਾ ਨਾਮ, ਸੱਚ ਕੀ ਗੁਰਬਾਣੀ ਦਾ ਕੀਰਤਨ, ਸੱਚ ਕੀ ਸਾਧ ਸੰਗਤ, ਸੱਚ ਕੀ ਸੇਵਾ ਸਿਮਰਨ ਪਰਉਪਕਾਰ, ਇਹੋ ਜਿਹਾ ਕੰਮ ਕੋਈ ਕੀਤਾ ਹੀ ਨਹੀਂ ਤੇ ਉਹ ਮਰਨ ਤੋਂ ਬਾਅਦ ਸੱਚਖੰਡ ਵਾਸੀ ਕਿੱਦਾਂ ਹੋ ਗਿਆ? ਸੱਚਖੰਡ ਵਾਸੀ ਜਿਉਂਦੇ ਜੀ ਹੋਣਾ ਪੈਂਦਾ ਹੈ ਤੇ ਮਰਨ ਤੋਂ ਬਾਅਦ ਤੇ ਗਰੰਟੀ ਕੋਈ ਨਹੀਂ ਹੈ। ਕਿਹੜਾ ਉਹਨੇ ਆਣ ਕੇ ਦੱਸ ਦੇਣਾ ਵੀ ਮੈਂ ਸੱਚਖੰਡ 'ਚ ਕਮਰਾ ਬੁੱਕ ਕਰਾਇਆ। ਕਈ ਜਾਣਾ ਕਈ ਜੋ ਸਵਰਗਵਾਸੀ ਸੱਚਖੰਡ ਵਾਸੀ, ਦੱਸਿਆ ਤੇ ਅਜੇ ਤੱਕ ਹੈ ਹੀ ਨਹੀਂ ਕਿਸੇ ਨੇ ਵੀ ਕਿੱਥੇ ਚਲੇ ਗਿਆ। ਤਾਂ ਜਿਉਂਦੇ ਤੋਂ ਹਿਸਾਬ ਲਾ ਲਓ ਕਿ ਸੱਚ ਨਾਲ ਜੁੜਿਆ ਹੈ। ਜੇ ਸੱਚ ਨਾਲ ਨਹੀਂ ਜੁੜਿਆ ਤੇ ਫਿਰ ਉਹ ਸੱਚਖੰਡ ਵਾਸੀ ਨਹੀਂ। ਜਿੰਨੇ ਜਿਉਂਦੇ ਜੀ ਬਾਣੀ ਨਹੀਂ ਪੜ੍ਹੀ ਕਦੀ, ਜਿੰਨੇ ਜਿਉਂਦੇ ਜੀ ਸੇਵਾ ਹੀ ਨਹੀਂ ਕੀਤੀ, ਸਿਮਰਨ ਹੀ ਨਹੀਂ ਕੀਤਾ, ਸਤ ਸੰਗਤ ਹੀ ਨਹੀਂ ਕੀਤੀ, ਉਹ ਸੱਚਖੰਡ ਵਾਸੀ ਨਹੀਂ ਹੁੰਦੇ। ਉਹ ਜਿਉਂਦੇ ਜੀ ਵੀ ਨਰਕ ਵਾਸੀ ਸਨ ਤੇ ਮਰਨ ਤੋਂ ਬਾਅਦ ਵੀ ਨਰਕ ਵਾਸੀ ਨੇ।
ਵਾਹਿਗੁਰੂ ਵਾਹਿਗੁਰੂ।
ਤਾਂ ਧੁਰ ਮੈਨੇ ਸੱਚਖੰਡ, ਜਿੱਥੇ ਸੱਚ ਤੋਂ ਬਿਨਾਂ ਵਾਹਿਗੁਰੂ ਤੋਂ ਬਿਨਾਂ ਹੋਰ ਕੁਝ ਹੈ ਹੀ ਨਹੀਂ। ਔਰ ਫੇਰ ਕੀ ਕਹਿ ਦਿੱਤਾ, ਖਸਮ ਕੀ ਬਾਣੀ ਜੈਸੀ ਮੈਂ ਆਵੈ ਖਸਮ ਕੀ ਬਾਣੀ। ਤਾਂ ਇਸ ਬਾਣੀ ਦਾ ਪਵਿੱਤਰ ਇਤਿਹਾਸ ਇਹ ਹੈ ਕਿ ਧੰਨ ਗੁਰੂ ਅਰਜਨ ਦੇਵ ਸਾਹਿਬ ਵੇਲੇ ਬੜੇ ਸ਼ਬਦ ਇਹੋ ਜਿਹੇ ਪ੍ਰਚਲਿਤ ਹੋ ਚੁੱਕੇ ਸੀ ਜਿਨ੍ਹਾਂ ਵਿੱਚ ਗਿਆਨ ਤੇ ਮਿਲਦਾ ਸੀ, ਸਿਧਾਂਤ ਤੇ ਮਿਲਦਾ ਸੀ, ਬੜੀ ਵਧੀਆ ਸਿੱਖਿਆ ਵੀ ਮਿਲਦੀ ਸੀ, ਪਰ ਉਹਦੇ ਸਮਾਪਤੀ ਤੇ ਨਾਨਕ ਨਾਮ ਦੀ ਮੋਹਰ ਲਾ ਦਿੰਦੇ ਸਨ। ਕਿ ਜਿਹੜੀ ਚੀਜ਼ ਪ੍ਰਸਿੱਧ ਹੋ ਜੇ, ਮਸ਼ਹੂਰ ਹੋ ਜਾਵੇ, ਪ੍ਰਵਾਨ ਕਰ ਲੇ ਦੁਨੀਆ, ਉਹਦੀ ਮੋਹਰ ਆਪਣੇ ਆਪ ਹੀ ਲੋਕ ਵਰਤਣ ਲੱਗ ਪੈਂਦੇ ਨੇ।
ਤਾਂ ਆਮ ਕਵੀ ਜਿਹੜੇ ਸਨ, ਵਿਦਵਾਨ ਜਿਹੜੇ ਸਨ, ਉਹ ਆਪਣੇ ਕੋਲੋਂ ਕਵਿਤਾ ਲਿਖ ਲਿਖ ਕੇ ਗੁਰੂ ਨਾਨਕ ਸਾਹਿਬ ਦੀ ਮੋਹਰ ਲਾਉਂਦੇ ਸੀ। ਇਹ ਕੰਮ ਤੀਸਰੇ ਪਾਤਸ਼ਾਹ ਵੇਲੇ ਵੀ ਸਾਹਮਣੇ ਆ ਗਿਆ ਸੀ। ਇਸੇ ਕਰਕੇ ਤੀਸਰਿਆਂ ਨੂੰ ਵੀ ਹਦਾਇਤ ਕਰਨੀ ਪੈ ਗਈ ਕਿ ਗੁਰੂ ਕੇ ਸਿੱਖੋ, ਗੁਰੂ ਕੇ ਪਿਆਰਿਓ, ਸੱਚੀ ਬਾਣੀ ਗਾਇਆ ਕਰੋ। ਇਹਦਾ ਮਤਲਬ ਜੇ ਸੱਚੀ ਬਾਣੀ, ਫਿਰ ਕੋਈ ਕੱਚੀ ਬਾਣੀ ਵੀ ਹੋਵੇਗੀ, ਦਵੈਤ ਵਾਲੀ ਬਾਣੀ ਵੀ ਹੋਵੇਗੀ, ਤੇਰ ਮੇਰ ਵਾਲੀ ਬਾਣੀ ਵੀ ਹੋਵੇਗੀ, ਹਉਮੈ ਹੰਕਾਰ ਵਾਲੀ ਬਾਣੀ ਵੀ ਹੋਵੇਗੀ। ਇੱਕ ਹੈ ਸੱਚੀ ਬਾਣੀ, ਦੂਜੀ ਹੈ ਦਵੈਤ ਵਾਲੀ, ਈਸ਼ਵਰ ਦੇ ਭੇਦ ਵਾਲੀ, ਨਫ਼ਰਤ ਵਾਲੀ, ਫਿਰਕਾ ਪ੍ਰਸਤ ਵਾਲੀ ਬਾਣੀ। ਪਤਾ ਨਹੀਂ ਕੱਚੀ ਬਾਣੀ 'ਚ ਕਿੰਨਾ ਕੁਝ ਹੋਵੇਗਾ, ਉਹਦਾ ਤਿਆਗ ਕਰੋ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਸ ਹਦਾਇਤ ਨੂੰ ਵੀ ਮੰਨਦਿਆਂ ਪੰਜਵੀਂ ਪਾਤਸ਼ਾਹੀ ਨੂੰ ਸਿੱਖਾਂ ਨੇ ਬੇਨਤੀ ਕੀਤੀ। ਇੱਕ ਸਿੱਖ ਆਇਆ, ਉਹਨੇ ਬੇਨਤੀ ਕੀਤੀ, ਮਹਾਰਾਜ ਪਤਾ ਨਹੀਂ ਲੱਗਦਾ ਤੁਹਾਡੀ ਬਾਣੀ ਹੈ ਕਿ ਕਿਸੇ ਦੇ ਹੋਰ ਦੀ ਬਾਣੀ ਹੈ, ਪਰ ਨਾਨਕ ਸ਼ਬਦ ਹਰੇਕ 'ਚ ਹੀ ਹੈ, ਨਾਨਕ ਨਾਮ ਹਰੇਕ 'ਚ ਹੀ ਹੈ। ਜਿਵੇਂ ਉਦਾਹਰਣ ਦੇ ਤੌਰ ਤੇ ਗੱਲ ਤੇ ਬਹੁਤ ਵਧੀਆ ਵਾ, ਪਰ ਬਾਣੀ ਕੱਚੀ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਚੜੀ ਰਹੇ।
ਇਸੇ ਤਰ੍ਹਾਂ ਨਾਨਕ ਨੀਵਾਂ ਜੋ ਚੱਲੈ ਲੱਗੈ ਨਾ ਤੱਤੀ ਵਾਓ। ਹੁਣ ਤੱਤੀ ਵਾਓ ਪੰਜਵੇਂ ਪਾਤਸ਼ਾਹ ਦੇ ਸ਼ਬਦ ਚੋਂ ਕੱਢ ਲਿਆ ਤੇ ਨੀਵਾਂ ਚੱਲਣ ਵਾਲਾ ਉਹ ਵੀ ਬਾਣੀ ਚੋਂ ਲੈ ਕੇ ਤੇ ਦੋਵੇਂ ਸ਼ਬਦ ਰਲ ਗੱਡ ਕਰਤੇ, ਆਪਣੇ ਕੋਲੋਂ ਹੀ ਬਣਾ ਦਿੱਤਾ ਨਾਨਕ ਨੀਵਾਂ ਜੋ ਚੱਲੇ। ਸਿੱਖਿਆ ਤੇ ਬਹੁਤ ਸੋਹਣੀ ਹੈ, ਪਰ ਬਾਣੀ ਕੱਚੀ ਹੈ। ਇਸੇ ਤਰ੍ਹਾਂ ਆਪ ਦੀਆ ਦੂਧ ਬਰਾਬਰ ਮੰਗ ਲਿਆ ਸੋ ਪਾਣੀ, ਫਿਰ ਰਗੜ ਝਗੜ ਕਰ ਰਗਤ ਬਰਾਬਰ ਕਹੈ ਨਾਨਕ ਨਿਰਬਾਣੀ। ਬਿਨਾਂ ਮੰਗੇ ਚੀਜ਼ ਦਈਏ ਤੇ ਦੁੱਧ ਵਰਗੀ ਹੁੰਦੀ ਹੈ, ਮੰਗ ਕੇ ਲਈ ਦਾ ਕੋਈ ਮੁੱਲ ਨਹੀਂ ਰਹਿ ਜਾਂਦਾ, ਪਾਣੀ ਕੁ ਜਿੰਨਾ ਅਸਰ ਰਹਿ ਜਾਂਦਾ ਜੇ ਮੰਗਣਾ ਹੀ ਪੈ ਗਿਆ ਵੀ ਸਾਡਾ ਹਿੱਸਾ ਦੇ ਦੇ। ਤੇ ਜੇ ਲੜ ਕੇ ਚੀਜ਼ ਲਈ, ਵਸਤੂ ਲਈ, ਤੇ ਫਿਰ ਉਹ ਲਹੂ ਬਰਾਬਰ ਹੀ ਹੋ ਜਾਂਦੀ ਹੈ, ਆਪਸ ਵਿੱਚ ਲੜਾਈ ਹੋ ਜਾਂਦੀ ਹੈ। ਜਦੋਂ ਵੰਡ ਹੁੰਦੀ ਹੈ ਇੱਕ ਦੂਜੇ ਨਾਲ ਲੜ ਭਿੜ ਪੈਂਦੇ ਨੇ। ਕਹੈ ਨਾਨਕ ਨਿਰਬਾਣੀ, ਭਾਵ ਬਿਨਾਂ ਮੰਗਿਆਂ ਜਿਹਦਾ ਹਿੱਸਾ ਹੈ ਉਹਨੂੰ ਦੇ ਦਿਓ। ਹੁਣ ਗੱਲ ਤੇ ਬੜੀ ਸਿੱਖਿਆ ਵਾਲੀ ਹੈ, ਪਰ ਹੈ ਕੀ ਸਾਧ ਸੰਗਤ ਜੀ, ਹੈ ਕੱਚੀ ਬਾਣੀ। ਤਾਂ ਭਾਈ ਗੁਰਦਾਸ ਬਾਬਾ ਬੁੱਢਾ ਸਾਹਿਬ ਨੇ ਬੇਨਤੀ ਕੀਤੀ ਕਿ ਬਾਣੀ ਦਾ ਸੰਗ੍ਰਹਿ ਕਰਨਾ ਚਾਹੀਦਾ ਹੈ, ਕਿਉਂ ਜਿਹੜੀ ਸੱਚੀ ਬਾਣੀ ਹੈ ਅੰਮ੍ਰਿਤ ਸਿਰਫ ਉਹਦੇ ਵਿੱਚ ਹੈ। ਕੱਚੀ ਬਾਣੀ ਗਿਆਨ ਤੇ ਦਿੰਦੀ ਹੈ, ਸਿੱਖਿਆ ਤੇ ਦਿੰਦੀ ਹੈ, ਪਰ ਉਸ ਵਸਤੂ ਦੀ ਪ੍ਰਾਪਤੀ ਨਹੀਂ ਕਰਾਉਂਦੀ। ਉਦਾਹਰਣ ਦੇ ਤੌਰ ਤੇ ਅੱਜ ਆਪਾਂ ਸਾਰਿਆਂ ਨੇ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੀ ਯਾਦ ਅੰਦਰ ਚੁਪਹਿਰਾ ਕੀਤਾ। ਚੁਪਹਿਰੇ ਦਾ ਭਾਵ ਵੈਸੇ ਹੋਰ ਹੁੰਦਾ ਹੈ, ਇੱਕ ਪਹਿਰ 'ਚ ਹੁੰਦੇ ਤਿੰਨ ਘੰਟੇ, ਦੋ ਪਹਿਰਾਂ 'ਚ ਕਿੰਨੇ ਹੋ ਗਏ? ਛੇ, ਤਿੰਨਾਂ 'ਚ ਕਿੰਨੇ ਹੋ ਗਏ?
ਨੌ,
ਨੌ, ਚਾਰਾਂ 'ਚ ਕਿੰਨੇ ਹੋ ਗਏ?
ਬਾਰਾਂ।
ਬਾਰਾਂ। ਤੇ ਬਾਰਾਂ ਘੰਟੇ ਤੇ ਕੋਈ ਵੀ ਨਹੀਂ ਬਾਣੀ ਪੜ੍ਹਦਾ। ਤੇ ਇੱਥੇ ਪਹਿਰ ਦਾ ਮਤਲਬ ਇੱਕ ਘੰਟਾ, ਭਾਵ ਚਾਰ ਘੰਟੇ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਆਪਾਂ ਸਾਰਿਆਂ ਬਹਿ ਕੇ ਪਾਠ ਕੀਤਾ। ਦੋ ਘੰਟੇ ਆਪਾਂ ਪਾਠ ਕੀਤਾ, ਭਾਵ ਇੱਕ ਪਹਿਰ ਆਪਾਂ ਪਾਠ ਕੀਤਾ, ਇੱਕ ਪਹਿਰ 'ਚ ਤਿੰਨ ਘੰਟੇ ਹੋ ਗਏ, ਭਾਵ ਸਵਾ ਕੁ ਪਹਿਰ ਆਪਾਂ ਅੱਜ ਪਾਠ ਕੀਤਾ ਗੁਰੂ ਸਾਹਿਬ ਦੀ ਯਾਦ ਵਿੱਚ ਬਹਿ ਕੇ। ਤਾਂ ਜਿਹੜਾ ਸਵਾ ਪਹਿਰਾ ਆਪਾਂ ਕੀਤਾ ਸਾਰਿਆਂ ਨੇ ਰਲ ਕੇ ਦੁਪਹਿਰ ਦੇ ਸਮੇਂ, ਉਦਾਹਰਣ ਦੇ ਤੌਰ ਤੇ ਕੱਚੀ ਬਾਣੀ ਦੀ ਤਾਕਤ ਕੀ ਹੈ ਤੇ ਪੱਕੀ ਬਾਣੀ ਦੀ ਤਾਕਤ ਕੀ ਹੈ, ਸੱਚੀ ਬਾਣੀ ਦੀ ਤਾਕਤ ਕੀ ਹੈ, ਇੱਥੋਂ ਦੀ ਚੀਜ਼ ਦੀ ਤਾਕਤ ਕੀ ਹੈ ਤੇ ਧੁਰ ਦਰਗਾਹ ਦੀ ਤਾਕਤ ਕੀ ਹੈ। ਜਿਵੇਂ ਕਿਸੇ ਫੌਜੀ ਨੇ ਮਰਹੱਟਿਆਂ ਨੂੰ ਪੁੱਛਿਆ ਕਿ ਤੁਸੀਂ ਬੜੇ ਬਹਾਦਰ ਹੋ। ਮਰਹੱਟਾ ਕਹਿੰਦਾ, ਹਾਂ, ਸਾਡੀ ਕੌਮ ਬੜੀ ਬਹਾਦਰ ਹੈ। ਤਾਂ ਸਿੱਖ ਫੌਜੀ ਕਹਿਣ ਲੱਗਾ, ਕਿੰਨੇ ਕੁ ਬਹਾਦਰ ਹੋ? ਕਹਿੰਦਾ, ਸਾਡਾ ਨਾਂ ਨਹੀਂ ਸੁਣਿਆ ਕਦੇ, ਮਰਹੱਟੇ, ਅਸੀਂ ਮਰ ਕੇ ਹਟਦੇ ਹਾਂ, ਉੱਦਾਂ ਪਿੱਛੇ ਨਹੀਂ ਹੋ ਸਕਦੇ, ਜਿੰਨਾ ਚਿਰ ਸਾਡੇ ਅੰਦਰ ਜਾਨ ਹੈ ਅਸੀਂ ਮਰ ਕੇ ਹਟਦੇ ਹਾਂ। ਤੇ ਗੁਰੂ ਕਾ ਸਿੱਖ ਸੀ ਅੰਮ੍ਰਿਤਧਾਰੀ, ਤੇ ਹੱਥ ਜੋੜ ਕੇ ਕਹਿਣ ਲੱਗਾ, ਧੰਨ ਗੁਰੂ ਗੋਬਿੰਦ ਸਿੰਘ, ਤੇਰੀ ਏਡੀ ਵੱਡੀ ਤਾਕਤ, ਇਹ ਉਹ ਕੌਮ ਹੈ ਜਿਹੜੀ ਮਰ ਕੇ ਹਟਦੀ ਹੈ, ਜਿਉਂਦੇ ਜੀ ਨਹੀਂ ਹਟਦੀ। ਪਰ ਸਾਡੇ ਵਿੱਚ ਇੱਕ ਸੂਰਮਾ ਏਦਾਂ ਦਾ ਵੀ ਹੋਇਆ ਜਿਹੜਾ ਮਰ ਕੇ ਵੀ ਨਹੀਂ ਹਟਿਆ। ਕਹੋ ਧੰਨ ਬਾਬਾ ਦੀਪ ਸਿੰਘ।
ਧੰਨ ਬਾਬਾ।
ਸਤਿ ਸ਼੍ਰੀ ਅਕਾਲ।
ਜਿਹੜਾ ਮਰ ਕੇ ਵੀ ਨਹੀਂ ਹਟਿਆ, ਨਹੀਂ ਤੇ ਸਾਰੀ ਦੁਨੀਆ ਜਦੋਂ ਮੌਤ ਹੋ ਜਾਂਦੀ ਉਦੋਂ ਤੇ ਹਟਣਾ ਹੀ ਪੈਣਾ ਹੈ, ਇਹ ਤੋਂ ਅੱਗੇ ਕੁਛ ਨਹੀਂ। ਦਾਸ ਸਮਝਦਾ ਕਿ ਮੌਤ ਨੂੰ ਮਖੌਲ ਕੀਤਾ, ਮੌਤ ਵੀ ਕਹਿੰਦੇ ਨੇ ਬਾਬਾ ਜੀ ਚੰਗੀ ਕੀਤੀ ਹੈ, ਰਿਕਾਰਡ ਹੀ ਤੋੜਤਾ ਹੈ ਫੜ ਕੇ। ਮਰ ਕੇ ਤੇ ਹਟ ਹੀ ਜਾਂਦੇ ਨੇ, ਤੇ ਤੁਸੀਂ ਬੜੀ ਚੰਗੀ ਕੀਤੀ, ਬੇਇੱਜ਼ਤੀ ਕਰਨ ਵਾਲੀ ਗੱਲ ਹੋ ਗਈ। ਹੁਣ ਬਾਬਾ ਦੀਪ ਸਿੰਘ ਕੋਲੇ ਕਿਹੜੀ ਬਾਣੀ ਸੀ? ਕੱਚੀ ਬਾਣੀ ਸੀ ਕਿ ਸੱਚੀ ਬਾਣੀ ਸੀ?
ਸੱਚੀ ਬਾਤ।
ਬਸ ਇੰਨਾ ਕੁ ਫਰਕ ਸਮਝ ਲਿਓ। ਕਵੀ ਸਤਿਕਾਰਯੋਗ ਨੇ, ਬਵੰਜਾ ਕਵੀ ਹੋਏ ਦਸਵੇਂ ਪਾਤਸ਼ਾਹ ਦੇ, ਬਾਣੀ ਉਹਨਾਂ ਦੀ ਵੀ ਹੈਗੀ ਹੈ। ਵਿਦਵਾਨ ਸਤਿਕਾਰਯੋਗ ਨੇ, ਆ ਬਾਣੀ ਭਾਈ ਸੰਤੋਖ ਸਿੰਘ ਜੀ ਦੀ ਹੈ, ਗਿਆਨੀ ਗਿਆਨ ਸਿੰਘ ਦੀ ਬਾਣੀ ਆ। ਪਰ ਵਿਦਵਾਨਾਂ ਦੀ ਬਾਣੀ, ਕਵੀਆਂ ਦੀ ਬਾਣੀ ਅਸੀਂ ਜਪਜੀ ਸਾਹਿਬ ਵਾਂਗ ਨਹੀਂ ਪੜ੍ਹ ਸਕਦੇ ਰੋਜ਼, ਹੁਕਮ ਨਹੀਂ। ਜਿਵੇਂ ਅਸੀਂ ਗੁਰਮੰਤਰ ਦਾ ਅਭਿਆਸ ਕਰਦੇ ਰੋਜ਼ ਵਾਹਿਗੁਰੂ ਵਾਹਿਗੁਰੂ, ਇਦਾਂ ਕਿਸੇ ਵਿਦਵਾਨ ਦੇ ਸ਼ਬਦ ਦਾ ਆਪਾਂ ਅਭਿਆਸ ਨਹੀਂ ਕਰਨਾ, ਹੁਕਮ ਨਹੀਂ ਆ। ਜੇ ਤੁਸੀਂ ਕਰਦੇ ਹੋ ਤੇ ਫਿਰ ਤੁਸੀਂ ਕੋਲੋਂ ਕਰਦੇ ਪਏ ਹੋ, ਤੇ ਬਰਕਤ ਤੇ ਚਲੋ ਮਿਲਣੀ ਮਿਲਣੀ। ਕਿਉਂ? ਜਿੱਥੇ ਆ ਗਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਿੱਥੇ ਆ ਗਿਆ ਪਾਤਸ਼ਾਹੀ ਪੰਜਵੀਂ ਜਾਂ ਉਸਤਤ ਪਾਤਸ਼ਾਹੀ ਪੰਜਵੀਂ, ਉਸਤਤ ਪਾਤਸ਼ਾਹੀ ਦਸਵੀਂ, ਜਿੱਥੇ ਗੁਰੂ ਦਾ ਨਾਂ ਆ ਗਿਆ ਬਰਕਤ ਤੇ ਮਿਲਣੀ, ਕੰਮ ਤੇ ਹੋ ਜਾਣਾ। ਪਰ ਇੱਥੇ ਵਿਸ਼ਾ ਚੱਲਦਾ ਪਿਆ ਗੁਰੂ ਕੀ ਬਾਣੀ ਤੇ ਵਿਦਵਾਨਾਂ ਦੀ ਬਾਣੀ। ਹੁਣ ਜੇ ਕੋਈ ਕੱਲ੍ਹ ਨੂੰ ਕਵੇ ਵੀ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੁੱਕ ਦਵਾਂ ਤੇ ਕਿਸੇ ਇਤਿਹਾਸ ਦੇ ਗ੍ਰੰਥ ਦਾ ਪ੍ਰਕਾਸ਼ ਕਰ ਲਵਾਂ, ਫਿਰ ਉਹ ਜਿਹੜਾ ਇਤਿਹਾਸ ਦਾ ਗ੍ਰੰਥ ਲਿਖਿਆ ਤੇ ਉਹਦੇ ਵਿੱਚ ਵੀ ਸਭ ਕੁਝ ਦਸਾਂ ਪਾਤਸ਼ਾਹੀਆਂ ਦਾ ਹੀ ਹੈ। ਮੰਨ ਲਓ ਕੋਈ ਕਵੇ ਮੈਂ ਭਾਈ ਬਾਲੇ ਦੀ ਜਨਮ ਸਾਖੀ ਦਾ ਪ੍ਰਕਾਸ਼ ਕਰ ਲਵਾਂ ਚੰਦੋਆ ਲਾ ਕੇ, ਹੈ ਤੇ ਇੱਕ ਪੱਖ ਤੋਂ ਵੇਖੋ ਤੇ ਗੁਰੂ ਸਾਹਿਬ ਦਾ ਜੀਵਨ। ਤਾਂ ਇਹ ਗੱਲ ਬੜਾ ਬਰੀਕ ਜਿਹਾ ਵਿਸ਼ਾ ਹੈ, ਗੱਲਾਂ ਬੜੀਆਂ ਚੰਗੀਆਂ ਨੇ, ਪਰ ਇੱਕ ਧੁਰ ਕੀ ਬਾਣੀ ਆ, ਇੱਕ ਹੈ ਵਿਦਵਾਨਾਂ ਦਾ ਕਾਵ, ਵਿਦਵਾਨਾਂ ਦਾ ਗਿਆਨ, ਵਿਦਵਾਨਾਂ ਦੀ ਵਿਦਿਆ।
ਤੇ ਦੋਵਾਂ ਦਾ ਫਰਕ ਕੀ ਹੈ? ਅਸੀਂ ਕਿਸੇ ਵਿਦਵਾਨ ਦੇ ਸ਼ਬਦ ਦਾ, ਕਾਵ ਦਾ, ਸ਼ਬਦ ਵੈਸੇ ਗੁਰੂ ਗ੍ਰੰਥ ਸਾਹਿਬ ਦੇ ਹੀ ਹੁੰਦੇ ਨੇ, ਕਿਸੇ ਵਿਦਵਾਨ ਦੇ ਕਾਵ ਦਾ, ਕਵਿਤਾ ਦਾ ਜਪਜੀ ਸਾਹਿਬ ਵਾਂਗ ਅਭਿਆਸ ਨਹੀਂ ਕਰਦੇ। ਜਿਵੇਂ ਅਸੀਂ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ, ਇਦਾਂ ਕਿਸੇ ਕਵੀ ਦੀ ਬਾਣੀ ਦਾ ਅਭਿਆਸ ਨਹੀਂ ਕਰਦੇ। ਜਿੱਦਾਂ ਅਸੀਂ ਮੂਲ ਮੰਤਰ ਦਾ ਜਾਪ ਕਰਦੇ, ਮਹਾ ਮੰਤਰ ਗੁਰਪ੍ਰਸਾਦ ਤੱਕ ਜਾਪ ਕਰਦੇ, ਮਾਲਾ ਮੰਤਰ ਜਪਜੀ ਸਾਹਿਬ ਦਾ ਪਾਠ ਕਰਦੇ, ਜਿੱਦਾਂ ਅਸੀਂ ਰੋਜ਼ ਸੁਖਮਨੀ ਸਾਹਿਬ ਪੜ੍ਹਦੇ ਹਾਂ, ਇਦਾਂ ਅਸੀਂ ਕਿਸੇ ਦੀ ਕਾਵ ਥੋੜੀ ਪੜ੍ਹਦੇ ਹਾਂ। ਲਿਖਿਆ ਉਹਦੇ ਵਿੱਚ ਵੀ ਨਾਨਕ ਨਾਮ ਹੀ ਹੈ। ਇੰਨਾ ਫਰਕ। ਤਾਂ ਬੇਨਤੀ ਕੀਤੀ ਜੀ, ਸੱਚੀ ਬਾਣੀ ਇਕੱਤਰ ਕਰਨੀ ਚਾਹੀਦੀ ਹੈ। ਹੁਣ ਪੁਰਾਤਨ ਸਿੱਖ ਹੈਗੇ ਨੇ ਤੇ ਨਵੇਂ ਸਿੱਖਾਂ ਨੂੰ ਤਾਂ ਨਹੀਂ ਪਤਾ ਲੱਗਣਾ ਵੀ ਇਹ ਕਿਹਦੀ ਬਾਣੀ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਆਖਿਆ, ਮੈਂ ਜਾਣਾ, ਮੇਰਾ ਪਰਿਵਾਰ ਹੈ, ਚਾਚੇ ਤਾਏ ਨੇ। ਸਤਿਗੁਰੂ ਜੀ ਨੇ ਦੇਖਿਆ ਆਪਣੇ ਆਪ ਬਚਨ ਨਹੀਂ ਸੀ ਕਰਨਾ ਚਾਹੀਦਾ ਇਹਨਾਂ ਨੂੰ, ਕਿਉਂ ਇਹ ਜਿਹਦੀ ਚੀਜ਼ ਹੈ ਉਹਨੂੰ ਹੀ ਮਿਲਣੀ ਹੈ। ਤਾਂ ਭਾਈ ਗੁਰਦਾਸ ਗਏ ਗੋਇੰਦਵਾਲ ਸਾਹਿਬ, ਬੌਲੀ ਸਾਹਿਬ 'ਚ ਇਸ਼ਨਾਨ ਕੀਤਾ, ਨਮਸਕਾਰ ਕੀਤੀ। ਸਾਰੀ ਰਾਤ ਚੁਬਾਰਾ ਸਾਹਿਬ ਬਾਹਰ ਗਲੀ 'ਚ ਖਲੋ ਕੇ, ਅੱਜ ਵੀ ਚੁਬਾਰਾ ਸਾਹਿਬ ਦੇ ਸਾਹਮਣੇ ਦੀ ਸੜਕ ਲੰਘਦੀ ਹੈ, ਗਲੀ ਲੰਘਦੀ, ਵਾਜਾਂ ਮਾਰਦੇ ਰਹੇ, ਬਾਬਾ ਮੋਹਨ ਚੁਬਾਰਾ ਖੋਲ, ਦਰਵਾਜ਼ਾ ਖੋਲ। ਬਾਬਾ ਮੋਹਨ ਨੇ ਨਹੀਂ ਪਰਵਾਹ ਕੀਤੀ। ਭਾਈ ਗੁਰਦਾਸ ਵਰਗਾ ਮਹਾਂਪੁਰਸ਼ ਸਾਰੀ